ਨਹੀਂ ਹੋ ਜਾਂਦੀ, ਉਸ ਤੋਂ ਬਾਅਦ ਜਿਹੜੀ ਜ਼ਿੰਦਗੀ ਹੈ ਉਹਦੀ ਸ਼ੁਰੂ ਹੁੰਦੀ ਹੈ। ਇੱਕ ਫੌਜੀ ਦੀ ਜ਼ਿੰਦਗੀ ਆਮ ਨਾਗਰਿਕ ਨਾਲੋਂ ਬਿਲਕੁਲ ਵੱਖਰੀ ਹੁੰਦੀ ਹੈ। ਜਿਸ ਸਮੇਂ ਸਧਾਰਨ ਲੋਕ ਆਰਾਮ ਕਰ ਰਹੇ ਹੁੰਦੇ ਨੇ, ਉਸ ਵੇਲੇ ਇੱਕ ਫੌਜੀ ਸਰਹੱਦ 'ਤੇ ਤੈਨਾਤ ਹੁੰਦਾ ਹੈ। ਫੌਜੀ ਬਣਨਾ ਸਿਰਫ ਨੌਕਰੀ ਨਹੀਂ, ਇਹ ਇੱਕ ਨਿਭਾਉਣ ਵਾਲਾ ਵਚਨ ਹੁੰਦਾ ਹੈ ਦੇਸ਼ ਦੀ ਰੱਖਿਆ ਦਾ, ਜਨਤਾ ਦੀ ਸੁਰੱਖਿਆ ਦਾ। ਅਸੀਂ ਇੱਕ ਫੌਜੀ ਜਿਸ ਦੀ ਜ਼ਿੰਦਗੀ ਦੀ ਝਲਕ ਇਹਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਜੋ ਪਿਛਲੇ ਅੱਠ ਸਾਲ ਤੋਂ ਭਾਰਤੀ ਫੌਜ ਦੇ ਵਿੱਚ ਨੌਕਰੀ ਕਰ ਰਿਹਾ ਹੈ। ਫੌਜੀ ਦੀ ਜ਼ਿੰਦਗੀ ਦਾ ਸਵੇਰੇ ਚਾਰ ਵਜੇ ਤੋਂ ਸ਼ੁਰੂ ਹੋ ਜਾਂਦਾ ਹੈ ਜਿਹੜਾ ਅਧਿਆਇ ਹੈ, ਜਦੋਂ ਬਾਕੀ ਦੁਨੀਆ ਸੁੱਤੀ ਹੁੰਦੀ ਹੈ ਅਤੇ ਉਸਦੇ ਸਾਥੀ ਜਿਹੜੇ ਬੈਰਕ 'ਚ ਉੱਠਦੇ ਨੇ, ਰੈਫਰੀ ਦੀ ਸੀਟੀ ਨਾਲ ਉਹਨਾਂ ਦੀ ਨੀਂਦ ਖੁੱਲ੍ਹਦੀ ਹੈ। ਨਹਾਉਣਾ, ਯੂਨੀਫਾਰਮ ਪਾਉਣਾ, ਜੁੱਤੀਆਂ ਦੀ ਪਾਲਿਸ਼, ਸਭ ਕੁਝ ਜਿਹੜਾ ਪੰਦਰਾਂ ਮਿੰਟਾਂ 'ਚ ਕਰਨਾ ਪੈਂਦਾ ਹੈ। ਫਿਰ ਹੁੰਦੀ ਹੈ ਮਾਰਨਿੰਗ ਪਰੇਡ, ਸਵੇਰ ਦੀ ਸੜਦੀ ਹਵਾ ਦੇ ਵਿੱਚ ਪੰਜ ਕਿਲੋਮੀਟਰ ਦੌੜ, ਫਿਰ ਦਸ ਤੋਂ ਪੰਦਰਾਂ ਐਕਸਰਸਾਈਜ਼ਾਂ, ਹੌਲੀ ਹੌਲੀ ਪਸੀਨਾ ਵਹਿਣ ਲੱਗਦਾ ਹੈ, ਪਰ ਠੰਡ ਦੇ ਵਿੱਚ ਸਿਹਤਮੰਦ ਰਿਹਰਸਲ ਜ਼ਰੂਰੀ ਹੁੰਦੀ ਹੈ। ਫਿਰ ਹੋ ਜਾਂਦਾ ਹੈ ਸਾਢੇ ਛੇ ਵਜੇ ਦੇ ਲਗਭਗ ਟਾਈਮ ਅਤੇ ਫੌਜੀ ਆਪਣੇ ਕੰਮ ਦੀ ਤਿਆਰੀ ਕਰਦਾ ਹੈ। ਅੱਜ ਉਸ ਦੀ ਤੈਨਾਤੀ ਲਾਈਨ ਆਫ ਕੰਟਰੋਲ 'ਤੇ ਹੁੰਦੀ ਹੈ ਅਤੇ ਉਹ ਆਪਣੇ ਹਥਿਆਰ ਦੀ ਜਾਂਚ ਕਰਦਾ ਹੈ, ਰਾਈਫਲ, ਗੋਲੀਆਂ ਦੀ ਬੈਲਟ ਅਤੇ ਕੁਝ ਜ਼ਰੂਰੀ ਸਮਾਨ, ਕੱਪੜੇ, ਮੈਡੀਕਲ ਕਿੱਟ ਅਤੇ ਰੇਡੀਓ ਸੈੱਟ। ਸੱਤ ਵਜੇ ਤੱਕ ਉਸ ਦੀ ਪੋਸਟਿੰਗ ਲਈ ਜਾਣ ਦਾ ਹੁਕਮ ਜਿਹੜਾ ਉਹ ਮਿਲ ਜਾਂਦਾ ਹੈ। ਫੌਜੀਆਂ ਦੀ ਟੀਮ ਇੱਕ ਜੀਪ ਦੇ ਵਿੱਚ ਬੈਠ ਕੇ ਕਈ ਕਿਲੋਮੀਟਰ ਦੂਰ ਉੱਚੇ ਪਹਾੜਾਂ ਦੇ ਵਿੱਚ ਇੱਕ ਉਚਾਈ ਵਾਲੀ ਪੋਸਟ 'ਤੇ ਪਹੁੰਚਦੀ ਹੈ ਅਤੇ ਫੌਜੀ ਜਿਹੜਾ ਉਸਦੀ ਟੀਮ ਦੀ ਮੈਦਾਨੀ ਜ਼ਿੰਦਗੀ ਜਿਹੜੀ ਇਹਦੇ ਵਿੱਚ ਦਿਖਾਈ ਗਈ ਹੈ, ਕਿਵੇਂ ਉਹ ਬਰਫੀਲੇ ਤਾਪਮਾਨ ਦੇ ਵਿੱਚ ਘੰਟਿਆਂ ਤੱਕ ਉੱਚੀ ਪਹਾੜੀ 'ਤੇ ਨਿਗਰਾਨੀ ਕਰਦਾ ਹੈ, ਕਿਸ ਤਰ੍ਹਾਂ ਉਹ ਅਣਜਾਣ ਆਵਾਜ਼ਾਂ 'ਤੇ ਸਾਵਧਾਨ ਹੋ ਜਾਂਦੇ ਨੇ, ਉਹ ਆਪਣੀ ਰੇਡੀਓ ਰਾਹੀਂ ਕੰਟਰੋਲ ਰੂਮ ਨਾਲ ਰਾਬਤਾ ਕਰਦੇ ਨੇ। ਇੱਥੇ ਉਹਨਾਂ ਨੂੰ ਸਨੋਫਾਲ, ਭੁੱਖ, ਥਕਾਵਟ ਅਤੇ ਮਨੋਵਿਗਿਆਨਕ ਦਬਾਅ ਸਭ ਕੁਝ ਜਿਹੜਾ ਉਹ ਸਹਿਣਾ ਪੈਂਦਾ ਹੈ। ਇੱਕ ਪਲ ਆਉਂਦਾ ਹੈ ਜਦੋਂ ਫੌਜੀ ਆਪਣੀ ਪੋਸਟ ਦੇ ਬੰਕਰ ਦੇ ਵਿੱਚ ਇਕੱਲਾ ਹੁੰਦਾ ਹੈ। ਉਹ ਆਪਣੀ ਮਾਂ ਨੂੰ ਵੀ ਯਾਦ ਕਰਦਾ ਹੈ, ਜਿਨ੍ਹਾਂ ਨੇ ਹਰ ਰੱਖੜੀ 'ਤੇ ਉਸਨੂੰ ਰੱਖੜੀ ਭੇਜੀ ਹੁੰਦੀ ਹੈ। ਉਹ ਆਪਣੀ ਪਤਨੀ ਅਤੇ ਛੋਟੀ ਧੀ ਨੂੰ ਵੀ ਯਾਦ ਕਰਦਾ ਹੈ, ਪਰ ਉਹ ਜਾਣਦਾ ਹੈ ਕਿ ਦੇਸ਼ ਦੀ ਰੱਖਿਆ ਸਭ ਤੋਂ ਪਹਿਲਾਂ ਹੈ। ਉਹ ਆਪਣੀ ਡਾਇਰੀ ਦੇ ਵਿੱਚ ਲਿਖਦਾ ਹੈ, ਮੈਂ ਇੱਥੇ ਹਾਂ ਤਾਂ ਉਹਨਾਂ ਦੀ ਜ਼ਿੰਦਗੀ ਸੁਰੱਖਿਅਤ ਹੈ। ਹੁਣ ਹੋ ਜਾਂਦਾ ਰਾਤ ਦਾ ਸਮਾਂ ਅਤੇ ਫੌਜੀ ਦੀ ਸ਼ਿਫਟ ਜਿਹੜੀ ਹੈ ਉਹ ਮੁੱਕ ਜਾਂਦੀ ਹੈ। ਉਹ ਜਾਣਦਾ ਕਿ ਫੌਜੀ ਕਦੇ ਵੀ ਪੂਰੀ ਤਰ੍ਹਾਂ ਆਰਾਮ ਨਹੀਂ ਕਰ ਸਕਦਾ। ਇੱਕ ਅਚਾਨਕ ਹਲਚਲ 'ਤੇ ਉਸ ਨੂੰ ਫਿਰ ਅਲਰਟ ਹੋਣਾ ਪੈਂਦਾ ਹੈ। ਉਸ ਦੀ ਸੂਝ-ਬੂਝ ਨਾਲ ਉਹ ਆਪਣੀ ਟੀਮ ਨੂੰ ਸੁਰੱਖਿਅਤ ਰੱਖਦਾ ਹੈ। ਸਵੇਰ ਦੀ ਰੋਸ਼ਨੀ ਤੋਂ ਰਾਤ ਦੇ ਹਨੇਰੇ ਤੱਕ ਫੌਜੀ ਦੀ ਜ਼ਿੰਦਗੀ ਸਦਾ ਸੇਵਾ, ਨਿਸ਼ਚਾ ਅਤੇ ਬਲੀਦਾਨ ਦਾ ਨਾਮ ਹੈ। ਇੱਕ ਫੌਜੀ ਦੀ ਜ਼ਿੰਦਗੀ ਕਿਸੇ ਵੀ ਵਿਅਕਤੀ ਤੋਂ ਵੱਧ ਸਮਰਪਿਤ, ਸੰਘਰਸ਼ਮਈ ਹੁੰਦੀ ਹੈ। ਉਹ ਆਪਣੇ ਪਰਿਵਾਰ ਤੋਂ ਦੂਰ ਰਹਿ ਕੇ ਦੇਸ਼ ਦੀ ਰਾਖੀ ਕਰਦਾ ਹੈ। ਉਸ ਦੀ ਹਰ ਸਾਥੀ ਮਿਹਨਤ, ਸੰਘਰਸ਼ ਅਤੇ ਜ਼ਿੰਦਗੀ ਨੂੰ ਸਲਾਮ ਹੈ। ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੈ ਤਾਂ ਕਮੈਂਟ ਜ਼ਰੂਰ ਕਰਿਓ, ਨਾਲ ਹੀ ਇੱਕ ਦੇਸ਼ ਦੇ ਰਾਖੇ ਦੇ ਲਈ ਸ਼ੇਅਰ ਜ਼ਰੂਰ ਕਰਿਓ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।
ਇੱਕ ਫੌਜੀ ਦੀ ਜ਼ਿੰਦਗੀ।
ਸਿਰਫ ਫੌਜ 'ਚ ਭਰਤੀ ਹੋ ਕੇ ਸ਼ੁਰੂ ਨਹੀਂ ਹੋ ਜਾਂਦੀ, ਉਸ ਤੋਂ ਬਾਅਦ ਜਿਹੜੀ ਜ਼ਿੰਦਗੀ ਹੈ ਉਹਦੀ ਸ਼ੁਰੂ ਹੁੰਦੀ ਹੈ। ਇੱਕ ਫੌਜੀ ਦੀ ਜ਼ਿੰਦਗੀ ਆਮ ਨਾਗਰਿਕ ਨਾਲੋਂ ਬਿਲਕੁਲ ਵੱਖਰੀ ਹੁੰਦੀ ਹੈ। ਜਿਸ ਸਮੇਂ ਸਧਾਰਨ ਲੋਕ ਆਰਾਮ ਹੁੰਦੇ ਨੇ, ਉਸ ਇੱਕ ਫੌਜੀ ਦੀ ਜ਼ਿੰਦਗੀ ਸਿਰਫ ਫੌਜ 'ਚ ਭਰਤੀ ਹੋ ਕੇ ਸ਼ੁਰੂ ਨਹੀਂ ਹੋ ਜਾਂਦੀ, ਉਸ ਤੋਂ ਬਾਅਦ ਜਿਹੜੀ ਜ਼ਿੰਦਗੀ ਹੈ ਉਹਦੀ ਸ਼ੁਰੂ ਹੁੰਦੀ ਹੈ। ਇੱਕ ਫੌਜੀ ਦੀ ਜ਼ਿੰਦਗੀ ਆਮ ਨਾਗਰਿਕ ਨਾਲੋਂ ਬਿਲਕੁਲ ਵੱਖਰੀ ਹੁੰਦੀ ਹੈ। ਜਿਸ ਸਮੇਂ ਸਧਾਰਨ ਲੋਕ ਆਰਾਮ ਕਰ ਰਹੇ ਹੁੰਦੇ ਨੇ, ਉਸ ਵੇਲੇ ਇੱਕ ਫੌਜੀ ਸਰਹੱਦ 'ਤੇ ਤੈਨਾਤ ਹੁੰਦਾ ਹੈ। ਫੌਜੀ ਬਣਨਾ ਸਿਰਫ ਨੌਕਰੀ ਨਹੀਂ, ਇਹ ਇੱਕ ਨਿਭਾਉਣ ਵਾਲਾ ਵਚਨ ਹੁੰਦਾ ਹੈ ਦੇਸ਼ ਦੀ ਰੱਖਿਆ ਦਾ, ਜਨਤਾ ਦੀ ਸੁਰੱਖਿਆ ਦਾ। ਅਸੀਂ ਇੱਕ ਫੌਜੀ ਜਿਸ ਦੀ ਜ਼ਿੰਦਗੀ ਦੀ ਝਲਕ ਇਹਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਜੋ ਪਿਛਲੇ ਅੱਠ ਸਾਲ ਤੋਂ ਭਾਰਤੀ ਫੌਜ ਦੇ ਵਿੱਚ ਨੌਕਰੀ ਕਰ ਰਿਹਾ ਹੈ। ਫੌਜੀ ਦੀ ਜ਼ਿੰਦਗੀ ਦਾ ਸਵੇਰੇ ਚਾਰ ਵਜੇ ਤੋਂ ਸ਼ੁਰੂ ਹੋ ਜਾਂਦਾ ਹੈ ਜਿਹੜਾ ਅਧਿਆਇ ਹੈ, ਜਦੋਂ ਬਾਕੀ ਦੁਨੀਆ ਸੁੱਤੀ ਹੁੰਦੀ ਹੈ ਤੇ ਉਸਦੇ ਸਾਥੀ ਜਿਹੜੇ ਬੈਰਕ 'ਚ ਉੱਠਦੇ ਨੇ, ਰੈਫਰੀ ਦੀ ਸੀਟੀ ਨਾਲ ਉਹਨਾਂ ਦੀ ਨੀਂਦ ਖੁੱਲ੍ਹਦੀ ਹੈ। ਨਹਾਉਣਾ, ਯੂਨੀਫਾਰਮ ਪਾਉਣਾ, ਜੁੱਤੀਆਂ ਦੀ ਪਾਲਿਸ਼, ਸਭ ਕੁਝ ਜਿਹੜਾ ਪੰਦਰਾਂ ਮਿੰਟਾਂ 'ਚ ਕਰਨਾ ਪੈਂਦਾ ਹੈ। ਫਿਰ ਹੁੰਦੀ ਹੈ ਮਾਰਨਿੰਗ ਪਰੇਡ, ਸਵੇਰ ਦੀ ਸੜਦੀ ਹਵਾ ਦੇ ਵਿੱਚ ਪੰਜ ਕਿਲੋਮੀਟਰ ਦੌੜ, ਫਿਰ ਦਸ ਤੋਂ ਪੰਦਰਾਂ ਐਕਸਰਸਾਈਜ਼ਾਂ, ਹੌਲੀ ਹੌਲੀ ਪਸੀਨਾ ਵਹਿਣ ਲੱਗਦਾ ਹੈ, ਪਰ ਠੰਡ ਦੇ ਵਿੱਚ ਸਿਹਤਮੰਦ ਰਿਹਰਸਲ ਜ਼ਰੂਰੀ ਹੁੰਦੀ ਹੈ। ਫਿਰ ਹੋ ਜਾਂਦਾ ਹੈ ਸਾਢੇ ਛੇ ਵਜੇ ਦੇ ਲਗਭਗ ਟਾਈਮ ਅਤੇ ਫੌਜੀ ਆਪਣੇ ਕੰਮ ਦੀ ਤਿਆਰੀ ਕਰਦਾ ਹੈ। ਅੱਜ ਉਸ ਦੀ ਤੈਨਾਤੀ ਲਾਈਨ ਆਫ ਕੰਟਰੋਲ 'ਤੇ ਹੁੰਦੀ ਹੈ ਅਤੇ ਉਹ ਆਪਣੇ ਹਥਿਆਰ ਦੀ ਜਾਂਚ ਕਰਦਾ ਹੈ, ਰਾਈਫਲ, ਗੋਲੀਆਂ ਦੀ ਬੈਲਟ ਅਤੇ ਕੁਝ ਜ਼ਰੂਰੀ ਸਮਾਨ, ਕੱਪੜੇ, ਮੈਡੀਕਲ ਕਿੱਟ ਅਤੇ ਰੇਡੀਓ ਸੈੱਟ। ਸੱਤ ਵਜੇ ਤੱਕ ਉਸ ਦੀ ਪੋਸਟਿੰਗ ਲਈ ਜਾਣ ਦਾ ਹੁਕਮ ਜਿਹੜਾ ਉਹ ਮਿਲ ਜਾਂਦਾ ਹੈ। ਫੌਜੀਆਂ ਦੀ ਟੀਮ ਇੱਕ ਜੀਪ ਦੇ ਵਿੱਚ ਬੈਠ ਕੇ ਕਈ ਕਿਲੋਮੀਟਰ ਦੂਰ ਉੱਚੇ ਪਹਾੜਾਂ ਦੇ ਵਿੱਚ ਇੱਕ ਉਚਾਈ ਵਾਲੀ ਪੋਸਟ 'ਤੇ ਪਹੁੰਚਦੀ ਹੈ ਅਤੇ ਫੌਜੀ ਜਿਹੜਾ ਉਸਦੀ ਟੀਮ ਦੀ ਮੈਦਾਨੀ ਜ਼ਿੰਦਗੀ ਜਿਹੜੀ ਇਹਦੇ ਵਿੱਚ ਦਿਖਾਈ ਗਈ ਹੈ, ਕਿਵੇਂ ਉਹ ਬਰਫੀਲੇ ਤਾਪਮਾਨ ਦੇ ਵਿੱਚ ਘੰਟਿਆਂ ਤੱਕ ਉੱਚੀ ਪਹਾੜੀ 'ਤੇ ਨਿਗਰਾਨੀ ਕਰਦਾ ਹੈ, ਕਿਸ ਤਰ੍ਹਾਂ ਉਹ ਅਣਜਾਣ ਆਵਾਜ਼ਾਂ 'ਤੇ ਸਾਵਧਾਨ ਹੋ ਜਾਂਦੇ ਨੇ। ਉਹ ਆਪਣੀ ਰੇਡੀਓ ਰਾਹੀਂ ਕੰਟਰੋਲ ਰੂਮ ਨਾਲ ਰਾਬਤਾ ਕਰਦੇ ਨੇ। ਇੱਥੇ ਉਹਨਾਂ ਨੂੰ ਸਨੋਫਾਲ, ਭੁੱਖ, ਥਕਾਵਟ ਅਤੇ ਮਨੋਵਿਗਿਆਨਕ ਦਬਾਅ ਸਭ ਕੁਝ ਜਿਹੜਾ ਉਹ ਸਹਿਣਾ ਪੈਂਦਾ ਹੈ। ਇੱਕ ਪਲ ਆਉਂਦਾ ਹੈ ਜਦੋਂ ਫੌਜੀ ਆਪਣੀ ਪੋਸਟ ਦੇ ਬੰਕਰ ਦੇ ਵਿੱਚ ਇਕੱਲਾ ਹੁੰਦਾ ਹੈ। ਉਹ ਆਪਣੀ ਮਾਂ ਨੂੰ ਵੀ ਯਾਦ ਕਰਦਾ ਹੈ, ਜਿਨ੍ਹਾਂ ਨੇ ਹਰ ਰੱਖੜੀ 'ਤੇ ਉਸਨੂੰ ਰੱਖੜੀ ਭੇਜੀ ਹੁੰਦੀ ਹੈ। ਉਹ ਆਪਣੀ ਪਤਨੀ ਅਤੇ ਛੋਟੀ ਧੀ ਨੂੰ ਵੀ ਯਾਦ ਕਰਦਾ ਹੈ, ਪਰ ਉਹ ਜਾਣਦਾ ਹੈ ਕਿ ਦੇਸ਼ ਦੀ ਰੱਖਿਆ ਸਭ ਤੋਂ ਪਹਿਲਾਂ ਹੈ। ਉਹ ਆਪਣੀ ਡਾਇਰੀ ਦੇ ਵਿੱਚ ਲਿਖਦਾ ਹੈ, ਮੈਂ ਇੱਥੇ ਹਾਂ ਤਾਂ ਉਹਨਾਂ ਦੀ ਜ਼ਿੰਦਗੀ ਸੁਰੱਖਿਅਤ ਹੈ। ਹੁਣ ਹੋ ਜਾਂਦਾ ਰਾਤ ਦਾ ਸਮਾਂ ਅਤੇ ਫੌਜੀ ਦੀ ਸ਼ਿਫਟ ਜਿਹੜੀ ਹੈ ਉਹ ਮੁੱਕ ਜਾਂਦੀ ਹੈ। ਉਹ ਜਾਣਦਾ ਕਿ ਫੌਜੀ ਕਦੇ ਵੀ ਪੂਰੀ ਤਰ੍ਹਾਂ ਆਰਾਮ ਨਹੀਂ ਕਰ ਸਕਦਾ। ਇੱਕ ਅਚਾਨਕ ਹਲਚਲ 'ਤੇ ਉਸ ਨੂੰ ਫਿਰ ਅਲਰਟ ਹੋਣਾ ਪੈਂਦਾ ਹੈ। ਉਸਦੀ ਸੂਝ-ਬੂਝ ਨਾਲ ਉਹ ਆਪਣੀ ਟੀਮ ਨੂੰ ਸੁਰੱਖਿਅਤ ਰੱਖਦਾ ਹੈ। ਸਵੇਰ ਦੀ ਰੋਸ਼ਨੀ ਤੋਂ ਰਾਤ ਦੇ ਹਨੇਰੇ ਤੱਕ ਫੌਜੀ ਦੀ ਜ਼ਿੰਦਗੀ ਸਦਾ ਸੇਵਾ, ਨਿਸ਼ਚਾ ਅਤੇ ਬਲੀਦਾਨ ਦਾ ਨਾਮ ਹੈ।
ਇੱਕ ਫੌਜੀ ਦੀ ਜ਼ਿੰਦਗੀ ਕਿਸੇ ਵੀ ਵਿਅਕਤੀ ਤੋਂ ਵੱਧ ਸਮਰਪਿਤ, ਸੰਘਰਸ਼ਮਈ ਹੁੰਦੀ ਹੈ। ਉਹ ਆਪਣੇ ਪਰਿਵਾਰ ਤੋਂ ਦੂਰ ਰਹਿ ਕੇ ਦੇਸ਼ ਦੀ ਰਾਖੀ ਕਰਦਾ ਹੈ। ਉਸ ਦੀ ਹਰ ਸਾਥੀ ਮਿਹਨਤ, ਸੰਘਰਸ਼ ਤੇ ਜ਼ਿੰਦਗੀ ਨੂੰ ਸਲਾਮ ਹੈ। ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੈ ਤਾਂ ਕਮੈਂਟ ਜ਼ਰੂਰ ਕਰਿਓ, ਨਾਲ ਹੀ ਇੱਕ ਦੇਸ਼ ਦੇ ਰਾਖੇ ਦੇ ਲਈ ਸ਼ੇਅਰ ਜ਼ਰੂਰ ਕਰਿਓ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ। ਦਿਓ ਇਜਾਜ਼ਤ, ਧੰਨਵਾਦ।
ਇੱਕ ਫੌਜੀ ਦੀ ਜ਼ਿੰਦਗੀ ਸਿਰਫ ਫੌਜ 'ਚ ਭਰਤੀ ਹੋ ਕੇ ਸ਼ੁਰੂ ਨਹੀਂ ਹੋ ਜਾਂਦੀ, ਉਸ ਤੋਂ ਬਾਅਦ ਜਿਹੜੀ ਜ਼ਿੰਦਗੀ ਹੈ ਉਹਦੀ ਸ਼ੁਰੂ ਹੁੰਦੀ ਹੈ। ਇੱਕ ਫੌਜੀ ਦੀ ਜ਼ਿੰਦਗੀ ਆਮ ਨਾਗਰਿਕ ਨਾਲੋਂ ਬਿਲਕੁਲ ਵੱਖਰੀ ਹੁੰਦੀ ਹੈ। ਜਿਸ ਸਮੇਂ ਸਧਾਰਨ ਲੋਕ ਆਰਾਮ ਕਰ ਰਹੇ ਹੁੰਦੇ ਨੇ, ਉਸ।
ਇੱਕ ਫੌਜੀ ਦੀ ਜ਼ਿੰਦਗੀ ਸਿਰਫ ਫੌਜ 'ਚ ਭਰਤੀ ਹੋ ਕੇ ਸ਼ੁਰੂ ਨਹੀਂ ਹੋ ਜਾਂਦੀ, ਉਸ ਤੋਂ ਬਾਅਦ ਜਿਹੜੀ ਜ਼ਿੰਦਗੀ ਹੈ ਉਹਦੀ ਸ਼ੁਰੂ ਹੁੰਦੀ ਹੈ। ਇੱਕ ਫੌਜੀ ਦੀ ਜ਼ਿੰਦਗੀ ਆਮ ਨਾਗਰਿਕ ਨਾਲੋਂ ਬਿਲਕੁਲ ਵੱਖਰੀ ਹੁੰਦੀ ਹੈ। ਜਿਸ ਸਮੇਂ ਸਧਾਰਨ ਲੋਕ ਆਰਾਮ ਕਰ ਰਹੇ ਹੁੰਦੇ ਨੇ, ਉਸ ਵੇਲੇ ਇੱਕ ਫੌਜੀ ਸਰਹੱਦ 'ਤੇ ਤੈਨਾਤ ਹੁੰਦਾ ਹੈ। ਫੌਜੀ ਬਣਨਾ ਸਿਰਫ ਨੌਕਰੀ ਨਹੀਂ, ਇਹ ਇੱਕ ਨਿਭਾਉਣ ਵਾਲਾ ਵਚਨ ਹੁੰਦਾ ਹੈ ਦੇਸ਼ ਦੀ ਰੱਖਿਆ ਦਾ, ਜਨਤਾ ਦੀ ਸੁਰੱਖਿਆ ਦਾ। ਅਸੀਂ ਇੱਕ ਫੌਜੀ ਜਿਸ ਦੀ ਜ਼ਿੰਦਗੀ ਦੀ ਝਲਕ ਇਹਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਜੋ ਪਿਛਲੇ ਅੱਠ ਸਾਲ ਤੋਂ ਭਾਰਤੀ ਫੌਜ ਦੇ ਵਿੱਚ ਨੌਕਰੀ ਕਰ ਰਿਹਾ ਹੈ। ਫੌਜੀ ਦੀ ਜ਼ਿੰਦਗੀ ਦਾ ਸਵੇਰੇ ਚਾਰ ਵਜੇ ਤੋਂ ਸ਼ੁਰੂ ਹੋ ਜਾਂਦਾ ਹੈ ਜਿਹੜਾ ਅਧਿਆਇ ਹੈ, ਜਦੋਂ ਬਾਕੀ ਦੁਨੀਆ ਸੁੱਤੀ ਹੁੰਦੀ ਹੈ ਤੇ ਉਸਦੇ ਸਾਥੀ ਜਿਹੜੇ ਬੈਰਕ 'ਚ ਉੱਠਦੇ ਨੇ, ਰੈਫਰੀ ਦੀ ਸੀਟੀ ਨਾਲ ਉਹਨਾਂ ਦੀ ਨੀਂਦ ਖੁੱਲ੍ਹਦੀ ਹੈ। ਨਹਾਉਣਾ, ਯੂਨੀਫਾਰਮ ਪਾਉਣਾ, ਜੁੱਤੀਆਂ ਦੀ ਪਾਲਿਸ਼, ਸਭ ਕੁਝ ਜਿਹੜਾ ਪੰਦਰਾਂ ਮਿੰਟਾਂ 'ਚ ਕਰਨਾ ਪੈਂਦਾ ਹੈ। ਫਿਰ ਹੁੰਦੀ ਹੈ ਮਾਰਨਿੰਗ ਪਰੇਡ, ਸਵੇਰ ਦੀ ਸੜਦੀ ਹਵਾ ਦੇ ਵਿੱਚ ਪੰਜ ਕਿਲੋਮੀਟਰ ਦੌੜ, ਫਿਰ ਦਸ ਤੋਂ ਪੰਦਰਾਂ ਐਕਸਰਸਾਈਜ਼ਾਂ, ਹੌਲੀ ਹੌਲੀ ਪਸੀਨਾ ਵਹਿਣ ਲੱਗਦਾ ਹੈ, ਪਰ ਠੰਡ ਦੇ ਵਿੱਚ ਸਿਹਤਮੰਦ ਰਿਹਰਸਲ ਜ਼ਰੂਰੀ ਹੁੰਦੀ ਹੈ। ਫਿਰ ਹੋ ਜਾਂਦਾ ਹੈ ਸਾਢੇ ਛੇ ਵਜੇ ਦੇ ਲਗਭਗ ਟਾਈਮ ਅਤੇ ਫੌਜੀ ਆਪਣੇ ਕੰਮ ਦੀ ਤਿਆਰੀ ਕਰਦਾ ਹੈ। ਅੱਜ ਉਸ ਦੀ ਤੈਨਾਤੀ ਲਾਈਨ ਆਫ ਕੰਟਰੋਲ 'ਤੇ ਹੁੰਦੀ ਹੈ ਅਤੇ ਉਹ ਆਪਣੇ ਹਥਿਆਰ ਦੀ ਜਾਂਚ ਕਰਦਾ ਹੈ, ਰਾਈਫਲ, ਗੋਲੀਆਂ ਦੀ ਬੈਲਟ ਅਤੇ ਕੁਝ ਜ਼ਰੂਰੀ ਸਮਾਨ, ਕੱਪੜੇ, ਮੈਡੀਕਲ ਕਿੱਟ ਅਤੇ ਰੇਡੀਓ ਸੈੱਟ। ਸੱਤ ਵਜੇ ਤੱਕ ਉਸ ਦੀ ਪੋਸਟਿੰਗ ਲਈ ਜਾਣ ਦਾ ਹੁਕਮ ਜਿਹੜਾ ਉਹ ਮਿਲ ਜਾਂਦਾ ਹੈ। ਫੌਜੀਆਂ ਦੀ ਟੀਮ ਇੱਕ ਜੀਪ ਦੇ ਵਿੱਚ ਬੈਠ ਕੇ ਕਈ ਕਿਲੋਮੀਟਰ ਦੂਰ ਉੱਚੇ ਪਹਾੜਾਂ ਦੇ ਵਿੱਚ ਇੱਕ ਉਚਾਈ ਵਾਲੀ ਪੋਸਟ 'ਤੇ ਪਹੁੰਚਦੀ ਹੈ ਅਤੇ ਫੌਜੀ ਜਿਹੜਾ ਉਸ ਦੀ ਟੀਮ ਦੀ ਮੈਦਾਨੀ ਜ਼ਿੰਦਗੀ ਜਿਹੜੀ ਇਹਦੇ ਵਿੱਚ ਦਿਖਾਈ ਗਈ ਹੈ, ਕਿਵੇਂ ਉਹ ਬਰਫੀਲੇ ਤਾਪਮਾਨ ਦੇ ਵਿੱਚ ਘੰਟਿਆਂ ਤੱਕ ਉੱਚੀ ਪਹਾੜੀ 'ਤੇ ਨਿਗਰਾਨੀ ਕਰਦਾ ਹੈ, ਕਿਸ ਤਰ੍ਹਾਂ ਉਹ ਅਣਜਾਣ ਆਵਾਜ਼ਾਂ 'ਤੇ ਸਾਵਧਾਨ ਹੋ ਜਾਂਦੇ ਨੇ, ਉਹ ਆਪਣੀ ਰੇਡੀਓ ਰਾਹੀਂ ਕੰਟਰੋਲ ਰੂਮ ਨਾਲ ਰਾਬਤਾ ਕਰਦੇ ਨੇ। ਇੱਥੇ ਉਹਨਾਂ ਨੂੰ ਸਨੋਫਾਲ, ਭੁੱਖ, ਥਕਾਵਟ ਅਤੇ ਮਨੋਵਿਗਿਆਨਕ ਦਬਾਅ ਸਭ ਕੁਝ ਜਿਹੜਾ ਉਹ ਸਹਿਣਾ ਪੈਂਦਾ ਹੈ। ਇੱਕ ਪਲ ਆਉਂਦਾ ਹੈ ਜਦੋਂ ਫੌਜੀ ਆਪਣੀ ਪੋਸਟ ਦੇ ਬੰਕਰ ਦੇ ਵਿੱਚ ਇਕੱਲਾ ਹੁੰਦਾ ਹੈ। ਉਹ ਆਪਣੀ ਮਾਂ ਨੂੰ ਵੀ ਯਾਦ ਕਰਦਾ ਹੈ, ਜਿਨ੍ਹਾਂ ਨੇ ਹਰ ਰੱਖੜੀ 'ਤੇ ਉਸਨੂੰ ਰੱਖੜੀ ਭੇਜੀ ਹੁੰਦੀ ਹੈ। ਉਹ ਆਪਣੀ ਪਤਨੀ ਅਤੇ ਛੋਟੀ ਧੀ ਨੂੰ ਵੀ ਯਾਦ ਕਰਦਾ ਹੈ, ਪਰ ਉਹ ਜਾਣਦਾ ਹੈ ਕਿ ਦੇਸ਼ ਦੀ ਰੱਖਿਆ ਸਭ ਤੋਂ ਪਹਿਲਾਂ ਹੈ। ਉਹ ਆਪਣੀ ਡਾਇਰੀ ਦੇ ਵਿੱਚ ਲਿਖਦਾ ਹੈ, ਮੈਂ ਇੱਥੇ ਹਾਂ ਤਾਂ ਉਹਨਾਂ ਦੀ ਜ਼ਿੰਦਗੀ ਸੁਰੱਖਿਅਤ ਹੈ।
ਹੁਣ ਹੋ ਜਾਂਦਾ ਰਾਤ ਦਾ ਸਮਾਂ ਤੇ ਫੌਜੀ ਦੀ ਸ਼ਿਫਟ ਜਿਹੜੀ ਹੈ ਉਹ ਮੁੱਕ ਜਾਂਦੀ ਹੈ। ਉਹ ਜਾਣਦਾ ਕਿ ਫੌਜੀ ਕਦੇ ਵੀ ਪੂਰੀ ਤਰ੍ਹਾਂ ਆਰਾਮ ਨਹੀਂ ਕਰ ਸਕਦਾ। ਇੱਕ ਅਚਾਨਕ ਹਲਚਲ ਤੇ ਉਸ ਨੂੰ ਫਿਰ ਅਲਰਟ ਹੋਣਾ ਪੈਂਦਾ ਹੈ। ਉਸ ਦੀ ਸੂਝ-ਬੂਝ ਨਾਲ ਉਹ ਆਪਣੀ ਟੀਮ ਨੂੰ ਸੁਰੱਖਿਅਤ ਰੱਖਦਾ ਹੈ। ਸਵੇਰ ਦੀ ਰੋਸ਼ਨੀ ਤੋਂ ਰਾਤ ਦੇ ਹਨੇਰੇ ਤੱਕ ਫੌਜੀ ਦੀ ਜ਼ਿੰਦਗੀ ਸਦਾ ਸੇਵਾ, ਨਿਸ਼ਚਾ ਤੇ ਬਲੀਦਾਨ ਦਾ ਨਾਮ ਹੈ। ਇੱਕ ਫੌਜੀ ਦੀ ਜ਼ਿੰਦਗੀ ਕਿਸੇ ਵੀ ਵਿਅਕਤੀ ਤੋਂ ਵੱਧ ਸਮਰਪਿਤ, ਸੰਘਰਸ਼ਮਈ ਹੁੰਦੀ ਹੈ। ਉਹ ਆਪਣੇ ਪਰਿਵਾਰ ਤੋਂ ਦੂਰ ਰਹਿ ਕੇ ਦੇਸ਼ ਦੀ ਰਾਖੀ ਕਰਦਾ ਹੈ। ਉਸ ਦੀ ਹਰ ਸਾਥੀ ਮਿਹਨਤ, ਸੰਘਰਸ਼ ਤੇ ਜ਼ਿੰਦਗੀ ਨੂੰ ਸਲਾਮ ਹੈ। ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੈ ਤਾਂ ਕਮੈਂਟ ਜ਼ਰੂਰ ਕਰਿਓ, ਨਾਲ ਹੀ ਇੱਕ ਦੇਸ਼ ਦੇ ਰਾਖੇ ਦੇ ਲਈ ਸ਼ੇਅਰ ਜ਼ਰੂਰ ਕਰਿਓ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।
ਇੱਕ ਫੌਜੀ ਦੀ ਜ਼ਿੰਦਗੀ ਸਿਰਫ ਫੌਜ 'ਚ ਭਰਤੀ ਹੋ ਕੇ ਸ਼ੁਰੂ ਨਹੀਂ ਹੋ ਜਾਂਦੀ, ਉਸ ਤੋਂ ਬਾਅਦ ਜਿਹੜੀ ਜ਼ਿੰਦਗੀ ਹੈ ਉਹਦੀ ਸ਼ੁਰੂ ਹੁੰਦੀ ਹੈ। ਇੱਕ ਫੌਜੀ ਦੀ ਜ਼ਿੰਦਗੀ ਆਮ ਨਾਗਰਿਕ ਨਾਲੋਂ ਬਿਲਕੁਲ ਵੱਖਰੀ ਹੁੰਦੀ ਹੈ। ਜਿਸ ਸਮੇਂ ਸਧਾਰਨ ਲੋਕ ਆਰਾਮ ਕਰ ਰਹੇ ਹੁੰਦੇ ਨੇ, ਉਸ ਵੇਲੇ ਇੱਕ
ਇੱਕ ਫੌਜੀ ਦੀ ਜ਼ਿੰਦਗੀ ਸਿਰਫ ਫੌਜ 'ਚ ਭਰਤੀ ਹੋ ਕੇ ਸ਼ੁਰੂ ਨਹੀਂ ਹੋ ਜਾਂਦੀ, ਉਸ ਤੋਂ ਬਾਅਦ ਜਿਹੜੀ ਜ਼ਿੰਦਗੀ ਹੈ ਉਹਦੀ ਸ਼ੁਰੂ ਹੁੰਦੀ ਹੈ। ਇੱਕ ਫੌਜੀ ਦੀ ਜ਼ਿੰਦਗੀ ਆਮ ਨਾਗਰਿਕ ਨਾਲੋਂ ਬਿਲਕੁਲ ਵੱਖਰੀ ਹੁੰਦੀ ਹੈ। ਜਿਸ ਸਮੇਂ ਸਧਾਰਨ ਲੋਕ ਆਰਾਮ ਕਰ ਰਹੇ ਹੁੰਦੇ ਨੇ, ਉਸ ਵੇਲੇ ਇੱਕ ਫੌਜੀ ਸਰਹੱਦ 'ਤੇ ਤੈਨਾਤ ਹੁੰਦਾ ਹੈ। ਫੌਜੀ ਬਣਨਾ ਸਿਰਫ ਨੌਕਰੀ ਨਹੀਂ, ਇਹ ਇੱਕ ਨਿਭਾਉਣ ਵਾਲਾ ਵਚਨ ਹੁੰਦਾ ਹੈ ਦੇਸ਼ ਦੀ ਰੱਖਿਆ ਦਾ, ਜਨਤਾ ਦੀ ਸੁਰੱਖਿਆ ਦਾ। ਅਸੀਂ ਇੱਕ ਫੌਜੀ ਜਿਸ ਦੀ ਜ਼ਿੰਦਗੀ ਦੀ ਝਲਕ ਇਹਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਜੋ ਪਿਛਲੇ ਅੱਠ ਸਾਲ ਤੋਂ ਭਾਰਤੀ ਫੌਜ ਦੇ ਵਿੱਚ ਨੌਕਰੀ ਕਰ ਰਿਹਾ ਹੈ। ਫੌਜੀ ਦੀ ਜ਼ਿੰਦਗੀ ਦਾ ਸਵੇਰੇ ਚਾਰ ਵਜੇ ਤੋਂ ਸ਼ੁਰੂ ਹੋ ਜਾਂਦਾ ਹੈ ਜਿਹੜਾ ਅਧਿਆਇ ਹੈ, ਜਦੋਂ ਬਾਕੀ ਦੁਨੀਆ ਸੁੱਤੀ ਹੁੰਦੀ ਹੈ ਤੇ ਉਸਦੇ ਸਾਥੀ ਜਿਹੜੇ ਬੈਰਕ 'ਚ ਉੱਠਦੇ ਨੇ, ਰੈਫਰੀ ਦੀ ਸੀਟੀ ਨਾਲ ਉਹਨਾਂ ਦੀ ਨੀਂਦ ਖੁੱਲ੍ਹਦੀ ਹੈ। ਨਹਾਉਣਾ, ਯੂਨੀਫਾਰਮ ਪਾਉਣਾ, ਜੁੱਤੀਆਂ ਦੀ ਪਾਲਿਸ਼, ਸਭ ਕੁਝ ਜਿਹੜਾ ਪੰਦਰਾਂ ਮਿੰਟਾਂ 'ਚ ਕਰਨਾ ਪੈਂਦਾ ਹੈ। ਫਿਰ ਹੁੰਦੀ ਹੈ ਮਾਰਨਿੰਗ ਪਰੇਡ, ਸਵੇਰ ਦੀ ਸੜਦੀ ਹਵਾ ਦੇ ਵਿੱਚ ਪੰਜ ਕਿਲੋਮੀਟਰ ਦੌੜ, ਫਿਰ ਦਸ ਤੋਂ ਪੰਦਰਾਂ ਐਕਸਰਸਾਈਜ਼ਾਂ, ਹੌਲੀ ਹੌਲੀ ਪਸੀਨਾ ਵਹਿਣ ਲੱਗਦਾ ਹੈ, ਪਰ ਠੰਡ ਦੇ ਵਿੱਚ ਸਿਹਤਮੰਦ ਰਿਹਰਸਲ ਜ਼ਰੂਰੀ ਹੁੰਦੀ ਹੈ। ਫਿਰ ਹੋ ਜਾਂਦਾ ਸਾਢੇ ਛੇ ਵਜੇ ਦੇ ਲਗਭਗ ਟਾਈਮ ਅਤੇ ਫੌਜੀ ਆਪਣੇ ਕੰਮ ਦੀ ਤਿਆਰੀ ਕਰਦਾ ਹੈ। ਅੱਜ ਉਸ ਦੀ ਤੈਨਾਤੀ ਲਾਈਨ ਆਫ ਕੰਟਰੋਲ 'ਤੇ ਹੁੰਦੀ ਹੈ ਅਤੇ ਉਹ ਆਪਣੇ ਹਥਿਆਰ ਦੀ ਜਾਂਚ ਕਰਦਾ ਹੈ, ਰਾਈਫਲ, ਗੋਲੀਆਂ ਦੀ ਬੈਲਟ ਅਤੇ ਕੁਝ ਜ਼ਰੂਰੀ ਸਮਾਨ, ਕੱਪੜੇ, ਮੈਡੀਕਲ ਕਿੱਟ ਅਤੇ ਰੇਡੀਓ ਸੈੱਟ। ਸੱਤ ਵਜੇ ਤੱਕ ਉਸ ਦੀ ਪੋਸਟਿੰਗ ਲਈ ਜਾਣ ਦਾ ਹੁਕਮ ਜਿਹੜਾ ਉਹ ਮਿਲ ਜਾਂਦਾ ਹੈ। ਫੌਜੀਆਂ ਦੀ ਟੀਮ ਇੱਕ ਜੀਪ ਦੇ ਵਿੱਚ ਬੈਠ ਕੇ ਕਈ ਕਿਲੋਮੀਟਰ ਦੂਰ ਉੱਚੇ ਪਹਾੜਾਂ ਦੇ ਵਿੱਚ ਇੱਕ ਉਚਾਈ ਵਾਲੀ ਪੋਸਟ 'ਤੇ ਪਹੁੰਚਦੀ ਹੈ।
ਤੇ ਫੌਜੀ ਜਿਹੜਾ ਉਸਦੀ ਟੀਮ ਦੀ ਮੈਦਾਨੀ ਜ਼ਿੰਦਗੀ ਜਿਹੜੀ ਇਹਦੇ ਵਿੱਚ ਦਿਖਾਈ ਗਈ ਹੈ, ਕਿਵੇਂ ਉਹ ਬਰਫੀਲੇ ਤਾਪਮਾਨ ਦੇ ਵਿੱਚ ਘੰਟਿਆਂ ਤੱਕ ਉੱਚੀ ਪਹਾੜੀ ਤੇ ਨਿਗਰਾਨੀ ਕਰਦਾ ਹੈ, ਕਿਸ ਤਰ੍ਹਾਂ ਉਹ ਅਣਜਾਣ ਆਵਾਜ਼ਾਂ ਤੇ ਸਾਵਧਾਨ ਹੋ ਜਾਂਦੇ ਨੇ। ਉਹ ਆਪਣੀ ਰੇਡੀਓ ਰਾਹੀਂ ਕੰਟਰੋਲ ਰੂਮ ਨਾਲ ਰਾਬਤਾ ਕਰਦੇ ਨੇ। ਇੱਥੇ ਉਹਨਾਂ ਨੂੰ ਸਨੋਫਾਲ, ਭੁੱਖ, ਥਕਾਵਟ ਤੇ ਮਨੋਵਿਗਿਆਨਕ ਦਬਾਅ ਸਭ ਕੁਝ ਜਿਹੜਾ ਉਹ ਸਹਿਣਾ ਪੈਂਦਾ ਹੈ। ਇੱਕ ਪਲ ਆਉਂਦਾ ਹੈ ਜਦੋਂ ਫੌਜੀ ਆਪਣੀ ਪੋਸਟ ਦੇ ਬੰਕਰ ਦੇ ਵਿੱਚ ਇਕੱਲਾ ਹੁੰਦਾ ਹੈ। ਉਹ ਆਪਣੀ ਮਾਂ ਨੂੰ ਵੀ ਯਾਦ ਕਰਦਾ ਹੈ, ਜਿਨ੍ਹਾਂ ਨੇ ਹਰ ਰੱਖੜੀ ਤੇ ਉਸਨੂੰ ਰੱਖੜੀ ਭੇਜੀ ਹੁੰਦੀ ਹੈ। ਉਹ ਆਪਣੀ ਪਤਨੀ ਤੇ ਛੋਟੀ ਧੀ ਨੂੰ ਵੀ ਯਾਦ ਕਰਦਾ ਹੈ, ਪਰ ਉਹ ਜਾਣਦਾ ਹੈ ਕਿ ਦੇਸ਼ ਦੀ ਰੱਖਿਆ ਸਭ ਤੋਂ ਪਹਿਲਾਂ ਹੈ। ਉਹ ਆਪਣੀ ਡਾਇਰੀ ਦੇ ਵਿੱਚ ਲਿਖਦਾ ਹੈ, ਮੈਂ ਇੱਥੇ ਹਾਂ ਤਾਂ ਉਹਨਾਂ ਦੀ ਜ਼ਿੰਦਗੀ ਸੁਰੱਖਿਅਤ ਹੈ। ਹੁਣ ਹੋ ਜਾਂਦਾ ਰਾਤ ਦਾ ਸਮਾਂ ਤੇ ਫੌਜੀ ਦੀ ਸ਼ਿਫਟ ਜਿਹੜੀ ਹੈ ਉਹ ਮੁੱਕ ਜਾਂਦੀ ਹੈ। ਉਹ ਜਾਣਦਾ ਕਿ ਫੌਜੀ ਕਦੇ ਵੀ ਪੂਰੀ ਤਰ੍ਹਾਂ ਆਰਾਮ ਨਹੀਂ ਕਰ ਸਕਦਾ। ਇੱਕ ਅਚਾਨਕ ਹਲਚਲ ਤੇ ਉਸ ਨੂੰ ਫਿਰ ਅਲਰਟ ਹੋਣਾ ਪੈਂਦਾ ਹੈ। ਉਸ ਦੀ ਸੂਝ-ਬੂਝ ਨਾਲ ਉਹ ਆਪਣੀ ਟੀਮ ਨੂੰ ਸੁਰੱਖਿਅਤ ਰੱਖਦਾ ਹੈ। ਸਵੇਰ ਦੀ ਰੋਸ਼ਨੀ ਤੋਂ ਰਾਤ ਦੇ ਹਨੇਰੇ ਤੱਕ ਫੌਜੀ ਦੀ ਜ਼ਿੰਦਗੀ ਸਦਾ ਸੇਵਾ, ਨਿਸ਼ਚਾ ਤੇ ਬਲੀਦਾਨ ਦਾ ਨਾਮ ਹੈ। ਇੱਕ ਫੌਜੀ ਦੀ ਜ਼ਿੰਦਗੀ ਕਿਸੇ ਵੀ ਵਿਅਕਤੀ ਤੋਂ ਵੱਧ ਸਮਰਪਿਤ, ਸੰਘਰਸ਼ਮਈ ਹੁੰਦੀ ਹੈ। ਉਹ ਆਪਣੇ ਪਰਿਵਾਰ ਤੋਂ ਦੂਰ ਰਹਿ ਕੇ ਦੇਸ਼ ਦੀ ਰਾਖੀ ਕਰਦਾ ਹੈ। ਉਸ ਦੀ ਹਰ ਸਾਥੀ ਮਿਹਨਤ, ਸੰਘਰਸ਼ ਤੇ ਜ਼ਿੰਦਗੀ ਨੂੰ ਸਲਾਮ ਹੈ। ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੈ ਤਾਂ ਕਮੈਂਟ ਜ਼ਰੂਰ ਕਰਿਓ, ਨਾਲ ਹੀ ਇੱਕ ਦੇਸ਼ ਦੇ ਰਾਖੇ ਦੇ ਲਈ ਸ਼ੇਅਰ ਜ਼ਰੂਰ ਕਰਿਓ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ। ਦਿਓ ਇਜਾਜ਼ਤ, ਧੰਨਵਾਦ।
ਇੱਕ ਫੌਜੀ ਦੀ ਜ਼ਿੰਦਗੀ ਸਿਰਫ ਫੌਜ 'ਚ ਭਰਤੀ ਹੋ ਕੇ ਸ਼ੁਰੂ ਨਹੀਂ ਹੋ ਜਾਂਦੀ, ਉਸ ਤੋਂ ਬਾਅਦ ਜਿਹੜੀ ਜ਼ਿੰਦਗੀ ਹੈ ਉਹਦੀ ਸ਼ੁਰੂ ਹੁੰਦੀ ਹੈ। ਇੱਕ ਫੌਜੀ ਦੀ ਜ਼ਿੰਦਗੀ ਆਮ ਨਾਗਰਿਕ ਨਾਲੋਂ ਬਿਲਕੁਲ ਵੱਖਰੀ ਹੁੰਦੀ ਹੈ। ਜਿਸ ਸਮੇਂ ਸਧਾਰਨ ਲੋਕ ਆਰਾਮ ਕਰ ਰਹੇ ਹੁੰਦੇ ਨੇ, ਉਸ ਵੇਲੇ।
ਇੱਕ ਫੌਜੀ ਦੀ ਜ਼ਿੰਦਗੀ ਸਿਰਫ ਫੌਜ 'ਚ ਭਰਤੀ ਹੋ ਕੇ ਸ਼ੁਰੂ ਨਹੀਂ ਹੋ ਜਾਂਦੀ, ਉਸ ਤੋਂ ਬਾਅਦ ਜਿਹੜੀ ਜ਼ਿੰਦਗੀ ਹੈ ਉਹਦੀ ਸ਼ੁਰੂ ਹੁੰਦੀ ਹੈ। ਇੱਕ ਫੌਜੀ ਦੀ ਜ਼ਿੰਦਗੀ ਆਮ ਨਾਗਰਿਕ ਨਾਲੋਂ ਬਿਲਕੁਲ ਵੱਖਰੀ ਹੁੰਦੀ ਹੈ। ਜਿਸ ਸਮੇਂ ਸਧਾਰਨ ਲੋਕ ਆਰਾਮ ਕਰ ਰਹੇ ਹੁੰਦੇ ਨੇ, ਉਸ ਵੇਲੇ ਇੱਕ ਫੌਜੀ ਸਰਹੱਦ ਤੇ ਤੈਨਾਤ ਹੁੰਦਾ ਹੈ। ਫੌਜੀ ਬਣਨਾ ਸਿਰਫ ਨੌਕਰੀ ਨਹੀਂ, ਇਹ ਇੱਕ ਨਿਭਾਉਣ ਵਾਲਾ ਵਚਨ ਹੁੰਦਾ ਹੈ ਦੇਸ਼ ਦੀ ਰੱਖਿਆ ਦਾ, ਜਨਤਾ ਦੀ ਸੁਰੱਖਿਆ ਦਾ। ਅਸੀਂ ਇੱਕ ਫੌਜੀ ਜਿਸ ਦੀ ਜ਼ਿੰਦਗੀ ਦੀ ਝਲਕ ਇਹਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਜੋ ਪਿਛਲੇ ਅੱਠ ਸਾਲ ਤੋਂ ਭਾਰਤੀ ਫੌਜ ਦੇ ਵਿੱਚ ਨੌਕਰੀ ਕਰ ਰਿਹਾ ਹੈ। ਫੌਜੀ ਦੀ ਜ਼ਿੰਦਗੀ ਦਾ ਸਵੇਰੇ ਚਾਰ ਵਜੇ ਤੋਂ ਸ਼ੁਰੂ ਹੋ ਜਾਂਦਾ ਹੈ ਜਿਹੜਾ ਅਧਿਆਇ ਹੈ, ਜਦੋਂ ਬਾਕੀ ਦੁਨੀਆ ਸੁੱਤੀ ਹੁੰਦੀ ਹੈ ਤੇ ਉਸਦੇ ਸਾਥੀ ਜਿਹੜੇ ਬੈਰਕ 'ਚ ਉੱਠਦੇ ਨੇ, ਰੈਫਰੀ ਦੀ ਸੀਟੀ ਨਾਲ ਉਹਨਾਂ ਦੀ ਨੀਂਦ ਖੁੱਲ੍ਹਦੀ ਹੈ। ਨਹਾਉਣਾ, ਯੂਨੀਫਾਰਮ ਪਾਉਣਾ, ਜੁੱਤੀਆਂ ਦੀ ਪਾਲਿਸ਼, ਸਭ ਕੁਝ ਜਿਹੜਾ ਪੰਦਰਾਂ ਮਿੰਟਾਂ 'ਚ ਕਰਨਾ ਪੈਂਦਾ ਹੈ। ਫਿਰ ਹੁੰਦੀ ਹੈ ਮਾਰਨਿੰਗ ਪਰੇਡ, ਸਵੇਰ ਦੀ ਸੜਦੀ ਹਵਾ ਦੇ ਵਿੱਚ ਪੰਜ ਕਿਲੋਮੀਟਰ ਦੌੜ, ਫਿਰ ਦਸ ਤੋਂ ਪੰਦਰਾਂ ਐਕਸਰਸਾਈਜ਼ਾਂ, ਹੌਲੀ ਹੌਲੀ ਪਸੀਨਾ ਵਹਿਣ ਲੱਗਦਾ ਹੈ, ਪਰ ਠੰਡ ਦੇ ਵਿੱਚ ਸਿਹਤਮੰਦ ਰਿਹਰਸਲ ਜ਼ਰੂਰੀ ਹੁੰਦੀ ਹੈ। ਫਿਰ ਹੋ ਜਾਂਦਾ ਸਾਢੇ ਛੇ ਵਜੇ ਦੇ ਲਗਭਗ ਟਾਈਮ ਅਤੇ ਫੌਜੀ ਆਪਣੇ ਕੰਮ ਦੀ ਤਿਆਰੀ ਕਰਦਾ ਹੈ।
ਅੱਜ ਉਸ ਦੀ ਤੈਨਾਤੀ ਲਾਈਨ ਆਫ ਕੰਟਰੋਲ ਤੇ ਹੁੰਦੀ ਹੈ ਤੇ ਉਹ ਆਪਣੇ ਹਥਿਆਰ ਦੀ ਜਾਂਚ ਕਰਦਾ ਹੈ, ਰਾਈਫਲ, ਗੋਲੀਆਂ ਦੀ ਬੈਲਟ ਤੇ ਕੁਝ ਜ਼ਰੂਰੀ ਸਮਾਨ, ਕੱਪੜੇ, ਮੈਡੀਕਲ ਕਿੱਟ ਤੇ ਰੇਡੀਓ ਸੈੱਟ। ਸੱਤ ਵਜੇ ਤੱਕ ਉਸ ਦੀ ਪੋਸਟਿੰਗ ਲਈ ਜਾਣ ਦਾ ਹੁਕਮ ਜਿਹੜਾ ਉਹ ਮਿਲ ਜਾਂਦਾ ਹੈ। ਫੌਜੀਆਂ ਦੀ ਟੀਮ ਇੱਕ ਜੀਪ ਦੇ ਵਿੱਚ ਬੈਠ ਕੇ ਕਈ ਕਿਲੋਮੀਟਰ ਦੂਰ ਉੱਚੇ ਪਹਾੜਾਂ ਦੇ ਵਿੱਚ ਇੱਕ ਉਚਾਈ ਵਾਲੀ ਪੋਸਟ ਤੇ ਪਹੁੰਚਦੀ ਹੈ ਤੇ ਫੌਜੀ ਜਿਹੜਾ ਉਸ ਦੀ ਟੀਮ ਦੀ ਮੈਦਾਨੀ ਜ਼ਿੰਦਗੀ ਜਿਹੜੀ ਉਹਦੇ ਵਿੱਚ ਦਿਖਾਈ ਗਈ ਹੈ, ਕਿਵੇਂ ਉਹ ਬਰਫੀਲੇ ਤਾਪਮਾਨ ਦੇ ਵਿੱਚ ਘੰਟਿਆਂ ਤੱਕ ਉੱਚੀ ਪਹਾੜੀ ਤੇ ਨਿਗਰਾਨੀ ਕਰਦਾ ਹੈ, ਕਿਸ ਤਰ੍ਹਾਂ ਉਹ ਅਣਜਾਣ ਆਵਾਜ਼ਾਂ ਤੇ ਸਾਵਧਾਨ ਹੋ ਜਾਂਦੇ ਨੇ। ਉਹ ਆਪਣੀ ਰੇਡੀਓ ਰਾਹੀਂ ਕੰਟਰੋਲ ਰੂਮ ਨਾਲ ਰਾਬਤਾ ਕਰਦੇ ਨੇ। ਇੱਥੇ ਉਹਨਾਂ ਨੂੰ ਸਨੋਫਾਲ, ਭੁੱਖ, ਥਕਾਵਟ ਤੇ ਮਨੋਵਿਗਿਆਨਕ ਦਬਾਅ ਸਭ ਕੁਝ ਜਿਹੜਾ ਉਹ ਸਹਿਣਾ ਪੈਂਦਾ ਹੈ। ਇੱਕ ਪਲ ਆਉਂਦਾ ਹੈ ਜਦੋਂ ਫੌਜੀ ਆਪਣੀ ਪੋਸਟ ਦੇ ਬੰਕਰ ਦੇ ਵਿੱਚ ਇਕੱਲਾ ਹੁੰਦਾ ਹੈ। ਉਹ ਆਪਣੀ ਮਾਂ ਨੂੰ ਵੀ ਯਾਦ ਕਰਦਾ ਹੈ, ਜਿਨ੍ਹਾਂ ਨੇ ਹਰ ਰੱਖੜੀ ਤੇ ਉਸਨੂੰ ਰੱਖੜੀ ਭੇਜੀ ਹੁੰਦੀ ਹੈ। ਉਹ ਆਪਣੀ ਪਤਨੀ ਤੇ ਛੋਟੀ ਧੀ ਨੂੰ ਵੀ ਯਾਦ ਕਰਦਾ ਹੈ, ਪਰ ਉਹ ਜਾਣਦਾ ਹੈ ਕਿ ਦੇਸ਼ ਦੀ ਰੱਖਿਆ ਸਭ ਤੋਂ ਪਹਿਲਾਂ ਹੈ। ਉਹ ਆਪਣੀ ਡਾਇਰੀ ਦੇ ਵਿੱਚ ਲਿਖਦਾ ਹੈ, ਮੈਂ ਇੱਥੇ ਹਾਂ ਤਾਂ ਉਹਨਾਂ ਦੀ ਜ਼ਿੰਦਗੀ ਸੁਰੱਖਿਅਤ ਹੈ। ਹੁਣ ਹੋ ਜਾਂਦਾ ਰਾਤ ਦਾ ਸਮਾਂ ਤੇ ਫੌਜੀ ਦੀ ਸ਼ਿਫਟ ਜਿਹੜੀ ਹੈ ਉਹ ਮੁੱਕ ਜਾਂਦੀ ਹੈ। ਉਹ ਜਾਣਦਾ ਕਿ ਫੌਜੀ ਕਦੇ ਵੀ ਪੂਰੀ ਤਰ੍ਹਾਂ ਆਰਾਮ ਨਹੀਂ ਕਰ ਸਕਦਾ। ਇੱਕ ਅਚਾਨਕ ਹਲਚਲ ਤੇ ਉਸ ਨੂੰ ਫਿਰ ਅਲਰਟ ਹੋਣਾ ਪੈਂਦਾ ਹੈ। ਉਸ ਦੀ ਸੂਝ-ਬੂਝ ਨਾਲ ਉਹ ਆਪਣੀ ਟੀਮ ਨੂੰ ਸੁਰੱਖਿਅਤ ਰੱਖਦਾ ਹੈ। ਸਵੇਰ ਦੀ ਰੋਸ਼ਨੀ ਤੋਂ ਰਾਤ ਦੇ ਹਨੇਰੇ ਤੱਕ ਫੌਜੀ ਦੀ ਜ਼ਿੰਦਗੀ ਸਦਾ ਸੇਵਾ, ਨਿਸ਼ਚਾ ਤੇ ਬਲੀਦਾਨ ਦਾ ਨਾਮ ਹੈ। ਇੱਕ ਫੌਜੀ ਦੀ ਜ਼ਿੰਦਗੀ ਕਿਸੇ ਵੀ ਵਿਅਕਤੀ ਤੋਂ ਵੱਧ ਸਮਰਪਿਤ, ਸੰਘਰਸ਼ਮਈ ਹੁੰਦੀ ਹੈ। ਉਹ ਆਪਣੇ ਪਰਿਵਾਰ ਤੋਂ ਦੂਰ ਰਹਿ ਕੇ ਦੇਸ਼ ਦੀ ਰਾਖੀ ਕਰਦਾ ਹੈ। ਉਸ ਦੀ ਹਰ ਸਾਥੀ ਮਿਹਨਤ, ਸੰਘਰਸ਼ ਤੇ ਜ਼ਿੰਦਗੀ ਨੂੰ ਸਲਾਮ ਹੈ। ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੈ ਤਾਂ ਕਮੈਂਟ ਜ਼ਰੂਰ ਕਰਿਓ, ਨਾਲ ਹੀ ਇੱਕ ਦੇਸ਼ ਦੇ ਰਾਖੇ ਦੇ ਲਈ ਸ਼ੇਅਰ ਜ਼ਰੂਰ ਕਰਿਓ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।
ਇੱਕ ਫੌਜੀ ਦੀ ਜ਼ਿੰਦਗੀ ਸਿਰਫ ਫੌਜ 'ਚ ਭਰਤੀ ਹੋ ਕੇ ਸ਼ੁਰੂ ਨਹੀਂ ਹੋ ਜਾਂਦੀ। ਉਸ।